ਬਹੁਤ ਵਧੀਆ ਵਰਹਲਾ ਪਿਛਲੇ ਸਾਲ ਵੀ ਇਸੇ ਸੁਸਾਇਟੀ ਵੱਲੋਂ ਬੰਦੀ ਦੀ ਸੇਵਾ ਸੁਸਾਇਟੀ ਵੱਲੋਂ ਸਾਡੇ ਬਾਹਰ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਸੀ ਸਾਡੇ ਵਕੀਲ ਸਾਹਿਬਾ ਨੇ ਬਾਕੀ ਕਲਾਇੰਟਸ ਨੇ ਜੋ ਮੁਲਾਜ਼ਮ ਨੇ ਜੱਜ ਸਾਹਿਬਾਨ ਨੇ ਬੜਾ ਵੱਧ ਛੜ ਕੇ ਪਿਛਲੇ ਸਾਲ ਵੀ ਸਾਲਿਆ ਸੀ ਉਸੇ ਤਰ੍ਹਾਂ ਹੀ ਅੱਜ ਫਿਰ ਸ਼ੁਰੂਆਤ ਹੈ ਜਿਹੜੀ ਸਾਡੇ ਮਾਨਯੋਗ ਸ਼ੈਸ਼ੰਜਾ ਸਾਹਿਬ ਨੇ ਖੁਦ ਆਪਣਾ ਖੂਨ ਦੇ ਕੇ ਇਸ ਕੈਂਪ ਦਾ ਸ਼ੁਰੂਆਤ ਕੀਤੀ ਹੈ ਸੋ ਇਹ ਇੱਕ ਬਹੁਤ ਵਧੀਆ ਵਰਹਲਾ ਆਪਾਂ ਸਭ ਨੂੰ ਪਤਾ ਹੈ ਕਿ ਖੂਨ ਕਿਤੇ ਹੋਰ ਨਹੀਂ ਬਣ ਸਕਦਾ ਖੂਨ ਤਾਂ ਆਪਣੇ ਸਰੀਰ ਨਹੀਂ ਬਣਾਉਣਾ ਤੇ ਜਿਸ ਕਿਸੇ ਨੂੰ ਖੂਨ ਦੀ ਜਦੋਂ ਲੋੜ ਪੈਂਦੀ ਹੈ ਤਾਂ ਹੀ ਪਤਾ ਚੱਲਦਾ ਹੈ ਕਿ ਖੂਨ ਕਿੰਨਾ ਕੀਮਤੀ ਹੈ ਸੋ ਸਾਡੇ ਇਸ ਜੇ ਬੰਦਗੀ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਹਕਤਾਰ ਸਿੰਘ ਕਲੇਰ ਜੀ ਤੇ ਬਾਕੀ ਸਾਰੇ ਵਕੀਲ ਸਾਹਿਬਾਨ ਕਿਉਂਕਿ ਸਾਡਾ ਇੱਕ ਵਕੀਲ ਸਾਹਿਬਾਨਾਂ ਦੀ ਸੰਸਥਾ ਬਣੀ ਹੋਈ ਤੇ ਉਹਨਾਂ ਵੱਲੋਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਕਰਵਾਇਆ ਜਾਂਦਾ ਹੁਣ ਪਿਛਲੇ ਪਿਛਲੇ ਸਾਲ ਤੇ ਇਸ ਸਾਲ ਦੋ ਸਾਲ ਇਸ ਬਾਰ ਦੇ ਵਿੱਚ ਅਸੀਂ ਇੱਥੇ ਇਹਨਾਂ ਦਾ ਪ੍ਰੋਗਰਾਮ ਰੱਖਿਆ ਸੀ ਤੇ ਲੋਕਾਂ ਨੇ ਬੜਾ ਵੱਧ ਚੜ੍ਹ ਕੇ ਪਿਛਲੇ ਸਾਲ ਵੀ ਸਾਥ ਦਿੱਤਾ ਸੀ ਇਸ ਸਾਲ ਵੀ ਸਾਥ ਸਾਡੇ ਵਕੀਲ ਸਾਹਿਬਾਨ ਪੂਰਾ ਸਾਥ ਦੇ ਰਹੇ ਨੇ ਤੇ ਸਾਡੀ ਬਾਰ ਵੱਲੋਂ ਵੀ ਇਹ ਮੈਂ ਪ੍ਰੈਜ਼ੀਡੈਂਟ ਜੋ ਵੀ ਇਹਨਾਂ ਨੂੰ ਇਸ ਸੂਰਤ ਦੀ ਜੋ ਵੀ ਜ਼ਰੂਰਤ ਸੀ ਸਾਡੇ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੇ ਮੈਂ ਆਸ ਕਰਦਾ ਕਿ ਜਿਹੜਾ ਇਹ ਚਿੰਗਾ ਲਗਾਤਾਰ ਅੱਗੇ ਅਗਲੇ ਸਾਲਾਂ ਤੀ ਵੀ ਚੱਲਦੀ ਰਹੇ ਜਿਕਰ ਸਿੰਘ ਕਲੇਰ ਜੀ ਕਿਹੜੀ ਸੁਸਾਇਟੀ ਆ ਤੁਹਾਡੀ ਬੰਦਗੀ ਸੇਵਾ ਸੁਸਾਇਟੀ ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਹਾਡੀ ਸੁਸਾਇਟੀ ਵੱਲੋਂ ਇੱਕ ਸ਼ੈਂਪ ਲਗਾਇਆ ਗਿਆ ਬਿਲਕੁਲ ਜੀ ਅਸੀਂ ਕਾਫੀ ਸਾਲਾਂ ਤੋਂ ਇਹ ਚੀਜ਼ਾਂ ਆਰਗੇਨਾਈਜ਼ ਕਰ ਰਹੇ ਆ ਜੀ। ਤਕਰੀਬਨ 7-8 ਸਾਲ ਤੋਂ ਇਹ ਕੰਮ ਕਰ ਰਹੇ ਆ। ਪਿਛਲੇ ਸਾਲ ਵੀ ਅਸੀਂ ਇੱਥੇ ਕੋਰਟ ਦੇ ਵਿੱਚ ਰੱਖਿਆ ਸੀ ਬਲੱਡ ਕੈਂਪ ਤੇ ਸਾਡੇ ਵਕੀਲ ਸਾਹਿਬ ਤੇ ਆਪਣੇ ਜੁਡੀਸ਼ੀਅਲ ਅਫਸਰ ਸਾਰੇ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਆ। ਅੱਜ ਵੀ ਉਸੇ ਤਰੀਕੇ ਨਾਲ ਰੱਖਿਆ ਜੀ। ਤੇ ਸਾਡੇ ਆਪਣੇ ਸੰਕਲੂਰ ਹਸਪੀਟਲ ਦੇ ਵਿੱਚ ਨੂੰ ਸਤਿਬਾਦ ਰਿਕੁਆਇਰਮੈਂਟ ਰਹਿੰਦੀ ਹੈ ਜੀ ਬਲੱਡ ਦੀ। ਤੇ ਇਸ ਕਰਕੇ ਸਾਡੀ ਇਹ ਵੀ ਆ ਵੀ ਉੱਥੇ ਆਪਾਂ ਜਿੰਨੇ ਅਸੀਂ ਰਿਕੁਆਇਰਮੈਂਟ ਨੂੰ ਜਿੱਤਾ ਅਸੀਂ ਪਾਰਟਿਸਿਪੇਟ ਕਰ ਸਕੀਏ, ਪੂਰੀ ਕਰ ਸਕੀਏ ਉਹਦੇ ਵਾਸਤੇ ਸੀ ਇਹ ਕੰਮ। ਕੀ ਲੱਗਦਾ ਜੱਜ ਸਾਹਿਬ ਨੇ ਜਸਪ ਦਾ ਹਰ ਇੱਕ ਸਾਲ ਹੀ ਪਿਛਲੇ ਸਾਲ ਵੀ ਉਹਨਾਂ ਨੇ ਬੜਾ ਸਾਥ ਦਿੱਤਾ ਸਾਡਾ ਇਸ ਵਾਰ ਵੀ ਸਾਰੇ ਜੁਡੀਸ਼ਲ ਅਫਸਰਾਂ ਐ ਜੀ ਸਭ ਤੋਂ ਪਹਿਲਾਂ ਉਹ ਹੀ ਜਨਾ ਅਪਰੇਟ ਕਰਦੇ ਨੇ ਸਟਾਰਟ ਕਰਦੇ ਨੇ ਉਸ ਵਾਰ ਫਕੀਰ ਸਾਹਿਬ ਨੇ ਸਾਰੇ ਤੇ ਕਾਫੀ ਪਿਛਲੇ ਸਾਲ ਵੀ ਕਾਫੀ ਸਾਥ ਦਿੱਤਾ ਇਸ ਵਾਰ ਵੀ ਸਾਨੂੰ ਉਮੀਦ ਹੈ ਕਾਫੀ ਅੱچھے ਜੁਨਟ ਹੋ ਜਾਣਗੇ ਜੀ ਸਾਡੇ ਤੇ ਅੱਛਾ ਰਹਿ ਗਏ ਮੈਸੇਜ ਕੀ ਦੇਣਾ ਚਾਹੋਗੇ ਆਪ ਮੈਸੇਜ ਦਾ ਸੁਸਾਇਟੀ ਦਾ ਪਾਰਟ ਹਾਂ ਜੀ ਅਸੀਂ ਵੀ ਸੁਸਾਇਟੀ ਦੇ ਵਿੱਚ ਹੀ ਰਹਿੰਦੇ ਆ ਅਸੀਂ ਸੁਸਾਇਟੀ ਦੀ ਸਰਵਿਸ ਵਾਸਤੇ ਜੋ ਅਸੀਂ ਸਾਡੇ ਤੋਂ ਬਣ ਪਾਉਂਦਾ ਸੀ ਉਹ ਹਰ ਹਰ ਵਾਰ ਹੀ ਕਰਦੇ ਆ ਪਹਿਲਾਂ ਵੀ ਕਰਦੇ ਆ ਜੀ ਇਸ ਤੋਂ ਦਾਵਾ ਹੋਊਗਾ ਕਿ ਜੀ ਸੈਡੀ ਕਰਕੇ ਸਾਡੀ ਸੋਸਾਇਟੀ ਦਾ ਇਹ ਹੁੰਦਾ ਜੀ ਜਿਵੇਂ ਕਿਸੇ ਦੇ এডੂਕੇਸ਼ਨ ਦੇ ਵਿੱਚ سپورਟ ਕਰਨਾ ਅਸੀਂ ਪਿਛਲੇ ਸਾਲ ਜਿਵੇਂ ਕਿ ਇੱਕ ਬੱਚੇ ਦੇ ਉੱਪਰ ਐਜੂਕੇਸ਼ਨ سپورਟ ਨੇ ਉਹਦੀ ਫਾਈਨੈਂਸ਼ੀਅਲ ਪ੍ਰੋਬਲਮ ਸੀ ਉਹਨੂੰ ਉਹਨੂੰ ਅਸੀਂ ਫਾਈਨੈਂਸ਼ੀਅਲੀ سپورਟ ਕੀਤਾ ਤੇ ਇੱਕ ਕਿਸੇ ਬਜ਼ੁਰਗ ਦਾ ਮੈਡੀਕਲ ਦੇ ਵਿੱਚ ਹੈਲਪ ਕੀਤੀ ਜਾਂ ਇੱਕ ਘਰ ਪਾਉਣ ਦੇ ਵਿੱਚ ਹੈਲਪ ਕੀਤੀ ਉਹਦੇ ਤੋਂ ਉਹਦੇ ਕੋਲ ਸੋਰਸ ਨਹੀਂ ਸੀਗੇ ਜਿੰਨੇ ਕਿ ਸਾਡੇ ਕੋਲ سپورਟਡ ਫੰਡ ਹੁੰਦੇ ਨੇ ਉਹਨਾਂ ਦੀ ਰਿਕੁਆਇਰਮੈਂਟ ਮੁਤਾਬਕ ਅਸੀਂ ਉਹ ਚੀਜ਼ਾਂ ਨੂੰ سپورਟ ਕਰਦੇ ਹਾਂ ਜੇ ਕੋਈ ਨੀਡੀ ਪਰਸਨ ਪਰਪਰਪੀਸ਼ਨ ਸਾਡਾ ਪ੍ਰਾਇਮਰੀ ਹੈ ਜੀ ਉਹ ਚੀਜ਼ਾਂ ਦੇ ਵਿੱਚ ਅਸੀਂ سپورਟ ਕਰਦੇ ਹਾਂ ਕਿਸ ਤਰ੍ਹਾਂ ਦੇਖਣਾ ਹੈ ਕਿ ਬਾਜਟ ਕੈਂਪਰੇ ਵਿੱਚ ਤੁਹਾਡੀ ਤੁਹਾਡੀ ਟੀਮ ਨੇ ਫਤਰੀ ਤੇ ਬਾਕੀ ਵੀਰ ਸਾਹਿਬਾਂ ਦੀ ਟੀਮ ਹੈ ਜੀ ਸਾਰਾ ਟੀਮ ਵਰਕ ਹੈ ਜੀ ਟੀਮ ਵਰਕ ਸਾਡੀ ਟੀਮ ਸਾਰੀ ਅੱਛੀ ਟੀਮ ਹੈ ਤੇ ਬੜੇ ਹੰਮਲ ਨੇ ਸਾਰੇ ਤੇ ਬੜੀ ਐਫਰਟ ਕਰਦੇ ਨੇ ਉਹਨਾਂ ਕਰਕੇ ਸਾਰਾ ਕੁਝ ਜੀ ਤੇ ਜੁਡੀਸ਼ਲ ਅਫਸਰ ਦਾ ਸਪੋਰਟ ਹੈ ਸਾਰੀ ਜੱਜਾਂ ਤੋਂ ਇਲਾਵਾ ਬੰਬੀਰ ਸਾਹਿਬ ਨੇ ਜੱਜਾਂ ਤੇ ਪੁਲਿਸ ਕਰਮੀਆਂ ਨੇ ਵੀ ਮੀਦ ਰੱਖਦਾ ਹੁੰਦੇ ਜੀ ਕਰਦੇ ਸਾਡੀ ਬਾਰ ਹੈ ਜੀ ਸੁਸਾਇਟੀ ਬਾਰ ਦਾ ਹੀ ਪਾਰਟ ਹੈ ਮੈਂ ਸਾਰੀ ਬਾਰ ਹੀ ਸਪੋਰਟ ਕਰਦੀ ਐ ਸਾਡੀ ਬਾਰ ਦੇ ਮੈਕਸਿਮਮ ਮੈਂਬਰ ਨੇ ਸੀਨੀਅਰ ਮੈਂਬਰ ਨੇ ਜੀ ਜਿੰਨੇ ਸਾਰੇ ਪ੍ਰੈਕਟਿਸ ਵਾਲੇ ਐਡਵੋਕੇਟ ਨੇ ਸਾਰੇ ਹਮੇਸ਼ਾ ਸਪੋਰਟ ਕਰਦੇ ਨੇ ਇਹ ਉਹ ਹੁਣ ਵੀ ਸਪੋਰਟ ਕਰ ਰਹੇ ਨੇ ਸਾਡੀ ਤੇ ਸਾਰੇ ਸਹਾਇਤਾ ਕਰਦੇ ਨੇ ਤੇ ਜਿਹੜੇ ਸਾਡੇ ਸਿਕਿਉਰਟੀ ਦੇ ਪੁਲਿਸ ਆਫਸਰ ਨੇ ਉਹ ਵੀ ਸਾਡਾ ਪਾਰਟੀ ਨੇ ਹਰ ਵਕਤ ਸਾਥੇ ਰਹਿੰਦੇ ਨੇ ਜੀ ਉਹ ਸਰਕਾਰੀ ਵਿਕੀਰ ਸਾਹਿਬ ਆਏ ਸਿਰ ਕਰਕੇ ਸਾਰਿਆਂ ਨੇ ਸਪੋਰਟ ਕਰਨਾ